ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਇਸ YouTube channel ਤੇ। ਪ੍ਰੀਤ ਆਪਣੀ ਮਾਂ ਦਾ ਫੋਨ ਚੁੱਕਦੀ ਹੈ। ਹੈਲੋ ਮਾਂ, ਕਿਵੇਂ ਐ ਤੂੰ? ਘੰਟਾ ਹੋ ਗਿਆ ਤੈਨੂੰ ਫੋਨ ਕਰ ਰਹੀ ਸੀ, ਪਰ ਤੇਰਾ ਫੋਨ ਹੀ ਨਹੀਂ ਲੱਗਿਆ। ਮਾਂ, ਮੈਂ ਆਪਣੀ ਸਹੇਲੀ ਨਾਲ ਗੱਲ ਕਰ ਰਹੀ ਸੀ, ਇਸ ਲਈ ਫੋਨ ਨਹੀਂ ਲੱਗਿਆ ਹੋਣਾ। ਮਾਂ, ਮੈਂ ਤੜਕੇ ਤਾਂ ਤੁਹਾਡੇ ਨਾਲ ਗੱਲ ਕੀਤੀ ਸੀ। ਹਾਂ ਪੁੱਤ, ਕੀਤੀ ਤਾਂ ਸੀ, ਪਰ ਮੇਰਾ ਤੇਰੇ ਨਾਲ ਗੱਲ ਕਰਨ ਨੂੰ ਬਹੁਤ ਦਿਲ ਕਰ ਰਿਹਾ ਸੀਗਾ। ਨਾਲੇ ਪੁੱਤ, ਜਦੋਂ ਰੱਖੜੀ ਬੰਨ੍ਹਣ ਆਵੇਂਗੀ ਤਾਂ ਕੁਝ ਦਿਨ ਰਹਿ ਕੇ ਜਾਈਂ। ਪੁੱਤ, ਕਿੰਨੇ ਦਿਨ ਹੋ ਗਏ ਮਿਲਿਆਂ ਨੂੰ, ਤੈਨੂੰ ਵੇਖਣ ਨੂੰ ਬਾਹਲਾ ਜੀਅ ਕਰਦਾ। ਪ੍ਰੀਤ ਕਹਿਣ ਲੱਗੀ, ਮਾਂ, ਭਾਬੀ ਨੇ ਵੀ ਰੱਖੜੀ ਬੰਨ੍ਹਣ ਜਾਣਾ ਹੈ ਆਪਦੇ ਭਰਾ ਦੇ? ਨਾ ਪੁੱਤ, ਉਹ ਤਾਂ ਕਹਿੰਦੀ ਸੀ, ਪਰ ਮੈਂ ਉਸਨੂੰ ਜਾਣ ਤੋਂ ਜਵਾਬ ਦੇ ਦਿੱਤਾ। ਤੈਨੂੰ ਪਤਾ ਤਾਂ ਹੈ ਮੇਰੀ ਸਿਹਤ ਠੀਕ ਨਹੀਂ ਰਹਿੰਦੀ, ਮੈਥੋਂ ਹੁਣ ਕੰਮ ਨਹੀਂ ਹੁੰਦਾ। ਜੇ ਉਹ ਪੇਕੇ ਚਲੀ ਗਈ ਤਾਂ ਮੈਂ ਘਰ ਦਾ ਕੰਮ ਇਕੱਲੀ ਕਿਵੇਂ ਕਰਾਂਗੀ? ਪ੍ਰੀਤ ਆਪਣੇ ਕਮਰੇ ਵਿੱਚ ਬੈਠੀ ਆਪਣੀ ਮਾਂ ਨਾਲ ਫੋਨ 'ਤੇ ਗੱਲਾਂ ਕਰ ਰਹੀ ਸੀ ਤਾਂ ਉਸਦੇ ਘਰ ਵਾਲੇ ਦੀ ਆਵਾਜ਼ ਸੁਣਾਈ ਦਿੱਤੀ। ਪ੍ਰੀਤ ਕਹਿਣ ਲੱਗੀ, ਮੰਮੀ, ਮੈਨੂੰ ਲੱਗਦਾ ਹਰਦੀਪ ਆ ਗਿਆ। ਪ੍ਰੀਤ ਕਾਹਲੀ ਕਾਹਲੀ ਫੋਨ ਕੱਟ ਕੇ ਕਮਰੇ ਵਿੱਚੋਂ ਬਾਹਰ ਆਈ ਤਾਂ ਹਰਦੀਪ ਕਹਿਣ ਲੱਗਿਆ ਕਿ ਇਹ ਕੀ ਹੈ ਪ੍ਰੀਤ, ਤੂੰ ਸਾਰਾ ਦਿਨ ਫੋਨ 'ਤੇ ਲੱਗੀ ਰਹਿੰਦੀ ਹੈ। ਮੰਮੀ ਬੁਖਾਰ ਹੋਣ ਦੇ ਬਾਵਜੂਦ ਵੀ ਇਕੱਲੇ ਕੱਪੜੇ ਧੋ ਰਹੇ ਹਨ, ਤੂੰ ਉਹਨਾਂ ਦੀ ਮਦਦ ਕਿਉਂ ਨਹੀਂ ਕਰ ਸਕਦੀ? ਇੱਕ ਤਾਂ ਬੁਢਾਪੇ ਦੇ ਕਾਰਨ ਉਹਨਾਂ ਕੋਲੋਂ ਕੰਮ ਨਹੀਂ ਹੁੰਦਾ, ਦੂਜਾ ਉਹਨਾਂ ਦੀ ਸਿਹਤ ਵੀ ਠੀਕ ਨਹੀਂ ਰਹਿੰਦੀ। ਹਰਦੀਪ ਦੀ ਗੱਲ ਸੁਣ ਕੇ ਪ੍ਰੀਤ ਕਹਿਣ ਲੱਗੀ ਕਿ ਜੇਕਰ ਮੰਮੀ ਜੀ ਕੱਪੜੇ ਧੋ ਦੇਣਗੇ ਤਾਂ ਫਿਰ ਕੀ ਹੋ ਜਾਊਗਾ? ਤੁਸੀਂ ਤਾਂ ਇਸ ਤਰ੍ਹਾਂ ਕਹਿੰਦੇ ਹੋ ਜਿਵੇਂ ਮੈਂ ਘਰ ਦਾ ਕੋਈ ਵੀ ਕੰਮ ਨਹੀਂ ਕਰਦੀ। ਮੈਂ ਥੱਕ ਗਈ ਸੀ, ਇਸ ਲਈ ਥੋੜ੍ਹਾ ਟਾਈਮ ਆਰਾਮ ਕਰਨ ਲਈ ਬੈਠ ਗਈ। ਹਰਦੀਪ ਕਹਿਣ ਲੱਗਿਆ, ਠੀਕ ਹੈ, ਤੂੰ ਮੇਰੇ ਲਈ ਚਾਹ ਬਣਾ ਦੇ, ਮੇਰੇ ਸਿਰ ਦਰਦ ਹੋ ਰਿਹਾ ਹੈ। ਪ੍ਰੀਤ ਹਰਦੀਪ ਲਈ ਚਾਹ ਬਣਾਉਣ ਚਲੀ ਗਈ। ਕਰੀਬ ਡੇਢ ਕੁ ਸਾਲ ਪਹਿਲਾਂ ਹਰਦੀਪ ਦਾ ਪ੍ਰੀਤ ਨਾਲ ਵਿਆਹ ਹੋਇਆ ਸੀ। ਉਸ ਦਾ ਦਿਓਰ ਹਾਲੇ ਕੁਆਰਾ ਸੀ। ਪ੍ਰੀਤ ਆਪਣੇ ਘਰ ਵਾਲੇ ਹਰਦੀਪ ਦੇ ਸਾਹਮਣੇ ਤਾਂ ਘਰ ਦੇ ਕੰਮ ਕਰਨ ਦਾ ਨਾਟਕ ਜਿਹਾ ਕਰਦੀ ਰਹਿੰਦੀ, ਪਰ ਜਦੋਂ ਹਰਦੀਪ ਡਿਊਟੀ 'ਤੇ ਚਲਾ ਜਾਂਦਾ ਤਾਂ ਕਦੇ ਆਪਣੀ ਮਾਂ ਨਾਲ, ਕਦੇ ਆਪਣੀਆਂ ਸਹੇਲੀਆਂ ਨਾਲ ਸਾਰਾ ਸਾਰਾ ਦਿਨ ਫੋਨ 'ਤੇ ਗੱਲਾਂ ਕਰਦੀ ਰਹਿੰਦੀ। ਪ੍ਰੀਤ ਦੀ ਸੱਸ ਦੀ ਸਿਹਤ ਠੀਕ ਨਹੀਂ ਰਹਿੰਦੀ ਸੀ, ਪਰ ਫਿਰ ਵੀ ਉਹ ਸਾਰਾ ਦਿਨ ਘਰ ਦੇ ਕੰਮਾਂ ਵਿੱਚ ਲੱਗੀ ਰਹਿੰਦੀ। ਜਦੋਂ ਵੀ ਪ੍ਰੀਤ ਦੀ ਸੱਸ ਉਸਨੂੰ ਕੋਈ ਕੰਮ ਕਰਨ ਲਈ ਕਹਿੰਦੀ ਤਾਂ ਪ੍ਰੀਤ ਕੋਈ ਨਾ ਕੋਈ ਬਹਾਨਾ ਬਣਾ ਕੇ ਟਾਲ ਦਿੰਦੀ ਸੀ। ਉਸ ਦੀ ਸੱਸ ਉਸਨੂੰ ਬਹੁਤ ਸਮਝਾਉਂਦੀ ਕਿ ਪ੍ਰੀਤ ਪੁੱਤ, ਹੁਣ ਤੂੰ ਇਸ ਘਰ ਦੀਆਂ ਜ਼ਿੰਮੇਵਾਰੀਆਂ ਸਮਝ, ਇਹ ਘਰ ਤੇਰਾ ਹੈ। ਪ੍ਰੀਤ ਨੇ ਆਪਣੀ ਸੱਸ ਦੀ ਗੱਲ ਸੁਣ ਕੇ ਬਹੁਤ ਹੰਗਾਮਾ ਕੀਤਾ ਸੀ। ਇਸ ਗੱਲ ਨੂੰ ਲੈ ਕੇ ਹਰਦੀਪ ਅਤੇ ਪ੍ਰੀਤ ਵਿੱਚ ਆਪਸ ਵਿੱਚ ਲੜਾਈ ਵੀ ਹੋ ਗਈ ਸੀ। ਉਸ ਦਿਨ ਤੋਂ ਬਾਅਦ ਪ੍ਰੀਤ ਦੀ ਸੱਸ ਨੇ ਪ੍ਰੀਤ ਨੂੰ ਟੋਕਣਾ ਹੀ ਛੱਡ ਦਿੱਤਾ ਸੀ। ਜਦੋਂ ਹਰਦੀਪ ਡਿਊਟੀ 'ਤੇ ਚਲਾ ਜਾਂਦਾ ਤਾਂ ਪ੍ਰੀਤ ਆਪਣੇ ਕਮਰੇ ਵਿੱਚ ਜਾ ਕੇ ਸਾਰਾ ਦਿਨ ਕਦੇ ਫੋਨ 'ਤੇ ਲੱਗੀ ਰਹਿੰਦੀ ਤੇ ਕਦੇ ਟੀ ਵੀ ਦੇਖਦੀ ਰਹਿੰਦੀ। ਅੱਜ ਹਰਦੀਪ ਡਿਊਟੀ ਤੋਂ ਥੋੜ੍ਹਾ ਜਲਦੀ ਘਰ ਆ ਗਿਆ ਸੀ। ਪ੍ਰੀਤ ਹਲੇ ਚਾਹ ਬਣਾ ਰਹੀ ਸੀ ਕਿ ਉਸ ਦੀ ਸੱਸ ਦੀ ਚੀਕਣ ਦੀ ਆਵਾਜ਼ ਆਈ। ਹਰਦੀਪ ਭੱਜ ਕੇ ਆਪਣੀ ਮੰਮੀ ਵੱਲ ਗਿਆ। ਉਸ ਦੀ ਮੰਮੀ ਜਦੋਂ ਕੱਪੜੇ ਧੋ ਕੇ ਉੱਠੀ ਤਾਂ ਤਿਲਕ ਕੇ ਡਿੱਗ ਪਈ ਸੀ। ਹਰਦੀਪ ਨੇ ਆਪਣਾ ਸਹਾਰਾ ਦੇ ਕੇ ਆਪਣੀ ਮਾਂ ਨੂੰ ਉਠਾਇਆ ਅਤੇ ਕਮਰੇ ਵਿੱਚ ਲੈ ਗਿਆ। ਹਰਦੀਪ ਦੀ ਮਾਂ ਦੇ ਬਹੁਤ ਜ਼ਿਆਦਾ ਦਰਦ ਹੋ ਰਿਹਾ ਸੀ। ਹਰਦੀਪ ਆਪਣੀ ਮਾਂ ਨੂੰ ਡਾਕਟਰ ਕੋਲ ਲੈ ਗਿਆ। ਡਾਕਟਰ ਨੇ ਚੈੱਕਅਪ ਕਰਕੇ ਦਵਾਈ ਦੇ ਦਿੱਤੀ। ਹਰਦੀਪ ਦੀ ਮਾਂ ਦੇ ਗੋਡੇ 'ਤੇ ਬਹੁਤ ਜ਼ਿਆਦਾ ਸੱਟ ਲੱਗ ਗਈ ਸੀ। ਡਾਕਟਰ ਨੇ ਦਵਾਈਆਂ ਦੇ ਨਾਲ-ਨਾਲ ਆਰਾਮ ਕਰਨ ਲਈ ਵੀ ਕਿਹਾ ਸੀ। ਹਰਦੀਪ ਨੇ ਘਰ ਆ ਕੇ ਪ੍ਰੀਤ ਨੂੰ ਕਿਹਾ ਸੀ ਕਿ ਮੰਮੀ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਪਵੇਗਾ, ਮੰਮੀ ਨੂੰ ਕੋਈ ਤਕਲੀਫ ਨਹੀਂ ਹੋਣੀ ਚਾਹੀਦੀ। ਪ੍ਰੀਤ ਨੇ ਹਰਦੀਪ ਦੇ ਸਾਹਮਣੇ ਹਾਂ ਕਰ ਦਿੱਤੀ। ਪ੍ਰੀਤ ਆਪਣੀ ਮਾਂ ਨੂੰ ਕਹਿਣ ਲੱਗੀ ਕਿ ਕੀ ਦੱਸਾਂ ਮਾਂ, ਕਿੰਨੇ ਦਿਨ ਹੋ ਗਏ ਮੇਰੀ ਸੱਸ ਬਿਸਤਰਾ ਫੜ ਕੇ ਪਈ ਹੈ। ਮੈਂ ਤਾਂ ਸਾਰਾ ਦਿਨ ਘਰ ਦੇ ਕੰਮ ਕਰਦੀ ਥੱਕ ਜਾਂਦੀ ਹਾਂ। ਪ੍ਰੀਤ ਦੀ ਮੰਮੀ ਕਹਿਣ ਲੱਗੀ ਕਿ ਪੁੱਤ, ਮੈਨੂੰ ਤਾਂ ਐਂ ਲੱਗਦਾ ਜਿਵੇਂ ਤੇਰੀ ਸੱਸ ਜਾਣ ਬੁੱਝ ਕੇ ਡਰਾਮਾ ਕਰ ਰਹੀ ਹੋਵੇਗੀ। ਇਹਨੂੰ ਐਂ ਲੱਗਦਾ ਹੋਊ ਇਸ ਬਹਾਨੇ ਕੋਈ ਕੰਮ ਨਹੀਂ ਕਰਨਾ ਪਵੇਗਾ। ਪ੍ਰੀਤ, ਤੈਨੂੰ ਕੋਈ ਲੋੜ ਨਹੀਂ ਸਾਰਾ ਦਿਨ ਵਿਹਲੀ ਬੈਠੀ ਨੂੰ ਖਾਣ ਪੀਣ ਨੂੰ ਦੇਣ ਦੀ, ਫੇਰ ਤਾਂ ਉਹਨੇ ਬਿਲਕੁਲ ਵੀ ਨਹੀਂ ਉੱਠਣਾ। ਹਾਂ ਮਾਂ, ਮੈਂ ਤਾਂ ਆਪਣੀਆਂ ਸਹੇਲੀਆਂ ਨਾਲ ਪਾਰਟੀ ਵੀ ਕਰਨੀ ਹੈ। ਮੇਰੇ ਪਿੱਛੋਂ ਤਾਂ ਆਪੇ ਮੰਮੀ ਜੀ ਕੰਮ ਕਰ ਲੈਣਗੇ। ਠੀਕ ਹੈ, ਮੈਂ ਹੁਣ ਫੋਨ ਰੱਖਦੀ ਆਂ, ਪਾਰਟੀ ਤੋਂ ਆ ਕੇ ਤੁਹਾਡੇ ਨਾਲ ਗੱਲ ਕਰਾਂਗੀ। ਪ੍ਰੀਤ ਘਰ ਦਾ ਸਾਰਾ ਕੰਮ ਛੱਡ ਕੇ ਪਾਰਟੀ 'ਤੇ ਚਲੀ ਗਈ। ਉਸਨੇ ਸੋਚਿਆ ਕਿ ਹਰਦੀਪ ਤਾਂ ਸ਼ਾਮ ਨੂੰ ਲੇਟ ਘਰ ਆਉਂਦੇ ਨੇ, ਮੈਂ ਉਹਨਾਂ ਤੋਂ ਪਹਿਲਾਂ ਆ ਜਾਵਾਂਗੀ। ਪਰ ਪ੍ਰੀਤ ਇਹ ਭੁੱਲ ਗਈ ਸੀ ਕਿ ਅੱਜ ਹਰਦੀਪ ਨੇ ਆਪਣੀ ਮਾਂ ਨੂੰ ਡਾਕਟਰ ਕੋਲ ਲੈ ਕੇ ਜਾਣਾ ਸੀ। ਹਰਦੀਪ ਜਦੋਂ ਘਰ ਆਇਆ ਤਾਂ ਉਸ ਦੀ ਮਾਂ ਸੋਟੀ ਦੇ ਸਹਾਰੇ ਨਾਲ ਰਸੋਈ ਵੱਲ ਜਾ ਰਹੀ ਸੀ। ਹਰਦੀਪ ਆਪਣੀ ਮਾਂ ਨੂੰ ਤੁਰਦੇ ਹੋਏ ਵੇਖ ਕੇ ਕਹਿਣ ਲੱਗਿਆ, ਕੀ ਗੱਲ ਹੈ ਮਾਂ, ਜੇਕਰ ਤੁਹਾਨੂੰ ਕੋਈ ਕੰਮ ਸੀ ਤਾਂ ਤੁਸੀਂ ਪ੍ਰੀਤ ਨੂੰ ਕਹਿ ਦਿੰਦੇ, ਡਾਕਟਰ ਨੇ ਤੁਹਾਨੂੰ ਤੁਰਨ ਤੋਂ ਮਨ੍ਹਾ ਕੀਤਾ ਹੈ। ਹਰਦੀਪ ਦੀ ਮਾਂ ਕਹਿਣ ਲੱਗੀ ਕਿ ਪੁੱਤ, ਮੈਨੂੰ ਬਹੁਤ ਜ਼ਿਆਦਾ ਪਿਆਸ ਲੱਗੀ ਹੋਈ ਸੀ, ਇਸ ਲਈ ਪਾਣੀ ਪੀਣ ਰਸੋਈ ਵਿੱਚ ਜਾ ਰਹੀ ਸੀ। ਹਰਦੀਪ ਆਪਣੀ ਮਾਂ ਨੂੰ ਮੰਜੇ 'ਤੇ ਬਿਠਾ ਕੇ ਪਾਣੀ ਦਾ ਗਲਾਸ ਲੈ ਆਇਆ।
ਪ੍ਰੀਤ ਜਦੋਂ ਘਰ ਅੰਦਰ ਦਾਖਲ ਹੋਈ ਤਾਂ ਹਰਦੀਪ ਨੂੰ ਦੇਖ ਕੇ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਹਰਦੀਪ ਨੇ ਪੁੱਛਿਆ, ਪ੍ਰੀਤ, ਕਿੱਥੋਂ ਆਈ ਹੈ ਤੂੰ? ਪ੍ਰੀਤ ਡਰਦੀ ਹੋਈ ਹੌਲੀ ਜਿਹੀ ਕਹਿਣ ਲੱਗੀ ਕਿ ਮੈਂ ਆਪਣੀਆਂ ਸਹੇਲੀਆਂ ਨਾਲ ਪਾਰਟੀ 'ਤੇ ਗਈ ਸੀ। ਪ੍ਰੀਤ ਦੇ ਇੰਨਾ ਕਹਿਣ ਦੀ ਦੇਰ ਸੀ ਕਿ ਹਰਦੀਪ ਗੁੱਸੇ ਵਿੱਚ ਕਹਿਣ ਲੱਗਿਆ ਕਿ ਘਰ ਵਿੱਚ ਮੰਮੀ ਬਿਮਾਰ ਹਨ ਅਤੇ ਹੁਣ ਤੂੰ ਪਾਰਟੀਆਂ ਕਰਦੀ ਫਿਰਦੀ ਹੈਂ। ਪ੍ਰੀਤ ਕਹਿਣ ਲੱਗੀ, ਮੇਰੀ ਆਪਣੀ ਕੋਈ ਜ਼ਿੰਦਗੀ ਨਹੀਂ ਹੈ? ਪ੍ਰੀਤ ਦੀ ਗੱਲ ਸੁਣ ਕੇ ਹਰਦੀਪ ਨੂੰ ਹੋਰ ਜ਼ਿਆਦਾ ਗੁੱਸਾ ਆਇਆ, ਪਰ ਉਸਨੇ ਆਪਣੇ ਗੁੱਸੇ 'ਤੇ ਕੰਟਰੋਲ ਕੀਤਾ ਤੇ ਆਪਣੀ ਮਾਂ ਨੂੰ ਕਮਰੇ ਵਿੱਚ ਲੈ ਗਿਆ। ਹਰਦੀਪ ਦਾ ਛੋਟਾ ਭਰਾ ਦਫ਼ਤਰ ਤੋਂ ਆਇਆ ਤੇ ਪ੍ਰੀਤ ਨੂੰ ਕਹਿਣ ਲੱਗਿਆ ਕਿ ਭਾਬੀ, ਮੈਨੂੰ ਬਹੁਤ ਭੁੱਖ ਲੱਗੀ ਹੈ, ਮੇਰੇ ਲਈ ਰੋਟੀ ਬਣਾ ਦਿਓ। ਪ੍ਰੀਤ ਕਹਿਣ ਲੱਗੀ ਕਿ ਮੈਂ ਕੋਈ ਨੌਕਰ ਨਹੀਂ ਹਾਂ ਜਿਹੜੀ ਸਾਰਾ ਦਿਨ ਤੁਹਾਡੀ ਸੇਵਾ ਕਰਦੀ ਰਹਾਂਗੀ। ਪ੍ਰੀਤ ਦੀ ਇਹ ਗੱਲ ਜਦੋਂ ਹਰਦੀਪ ਨੇ ਸੁਣੀ ਤਾਂ ਉਸਨੂੰ ਬਹੁਤ ਜ਼ਿਆਦਾ ਗੁੱਸਾ ਆ ਗਿਆ। ਇਸ ਵਾਰ ਉਹ ਆਪਣੇ ਗੁੱਸੇ 'ਤੇ ਕੰਟਰੋਲ ਨਾ ਕਰ ਸਕਿਆ ਤੇ ਜ਼ੋਰਦਾਰ ਥੱਪੜ ਪ੍ਰੀਤ ਦੇ ਮੂੰਹ 'ਤੇ ਜੜ ਦਿੱਤਾ। ਹਰਦੀਪ ਕਹਿਣ ਲੱਗਿਆ ਕਿ ਜੇਕਰ ਮੈਂ ਚੁੱਪ ਹਾਂ ਤਾਂ ਇਸ ਦਾ ਮਤਲਬ ਇਹ ਨਹੀਂ ਕਿ ਤੇਰਾ ਜੋ ਮਨ ਆਵੇ ਉਹੀ ਬੋਲੀ ਜਾਵੇਂ। ਪ੍ਰੀਤ ਦੇ ਦਿਓਰ ਨੇ ਆਪਣੇ ਭਰਾ ਹਰਦੀਪ ਨੂੰ ਰੋਕਦੇ ਹੋਏ ਕਿਹਾ ਕਿ ਵੀਰ ਜੀ, ਇਹ ਤੁਸੀਂ ਕੀ ਕਰ ਰਹੇ ਹੋ? ਪ੍ਰੀਤ ਕਹਿਣ ਲੱਗੀ, ਤੁਹਾਡੀ ਇੰਨੀ ਹਿੰਮਤ, ਤੁਸੀਂ ਮੇਰੇ 'ਤੇ ਹੱਥ ਚੁੱਕਿਆ, ਮੈਂ ਤੁਹਾਨੂੰ ਛੱਡਾਂਗੀ ਨਹੀਂ। ਜੇਕਰ ਤੁਹਾਨੂੰ ਜੇਲ੍ਹ ਵਿੱਚ ਬੰਦ ਨਾ ਕਰਵਾਇਆ ਤਾਂ ਮੇਰਾ ਨਾਂ ਵੀ ਪ੍ਰੀਤ ਨਹੀਂ। ਪ੍ਰੀਤ ਹੰਝੂ ਵਹਾਉਂਦੀ ਹੋਈ ਆਪਣੇ ਕਮਰੇ ਵਿੱਚ ਚਲੀ ਗਈ ਤੇ ਆਪਣੀ ਮਾਂ ਨੂੰ ਫੋਨ ਕਰਨ ਲੱਗੀ। ਹਰਦੀਪ ਦੀ ਮਾਂ ਹਰਦੀਪ ਨੂੰ ਕਹਿਣ ਲੱਗੀ ਕਿ ਪੁੱਤ, ਜਾ ਕੇ ਪ੍ਰੀਤ ਨੂੰ ਰੋਕ ਲੈ, ਨਹੀਂ ਤਾਂ ਬਹੁਤ ਵੱਡੀ ਮੁਸੀਬਤ ਖੜ੍ਹੀ ਹੋ ਜਾਵੇਗੀ। ਹਰਦੀਪ ਕਹਿਣ ਲੱਗਿਆ, ਨਹੀਂ ਮੰਮੀ, ਉਸਨੇ ਜੋ ਕਰਨਾ ਹੈ ਕਰਨ ਦਿਓ, ਚਲੋ ਆਪਾਂ ਡਾਕਟਰ ਕੋਲ ਚੱਲਦੇ ਹਾਂ। ਹਰਦੀਪ ਆਪਣੀ ਮਾਂ ਨੂੰ ਡਾਕਟਰ ਕੋਲ ਲੈ ਗਿਆ। ਪ੍ਰੀਤ ਨੇ ਆਪਣੀ ਮਾਂ ਨੂੰ ਫੋਨ ਕਰਕੇ ਸਭ ਕੁਝ ਦੱਸ ਦਿੱਤਾ ਤਾਂ ਉਸਦੀ ਮਾਂ ਕਹਿਣ ਲੱਗੀ ਕਿ ਉਸਦੀ ਇੰਨੀ ਹਿੰਮਤ, ਤੇਰੇ ਥੱਪੜ ਮਾਰਿਆ, ਤੂੰ ਆਪਣਾ ਸਮਾਨ ਪੈਕ ਕਰ, ਮੈਂ ਤੈਨੂੰ ਹੁਣੇ ਲੈਣ ਲਈ ਆ ਰਹੀ ਹਾਂ। ਪ੍ਰੀਤ ਦੀ ਮਾਂ ਨੇ ਆਪਣੀ ਨੂੰਹ ਨੂੰ ਕਿਹਾ ਕਿ ਮੈਂ ਪ੍ਰੀਤ ਨੂੰ ਲੈਣ ਜਾ ਰਹੀ ਹਾਂ।
ਜਦੋਂ ਪ੍ਰੀਤ ਦਾ ਪਿਓ ਘਰ ਆਇਆ ਤਾਂ ਉਹ ਆਪਣੀ ਨੂੰਹ ਨੂੰ ਪੁੱਛਣ ਲੱਗਿਆ ਕਿ ਪੁੱਤ, ਤੇਰੀ ਮਾਂ ਕਿੱਥੇ ਹੈ? ਪ੍ਰੀਤ ਦੀ ਭਾਬੀ ਕਹਿਣ ਲੱਗੀ ਕਿ ਬਾਪੂ ਜੀ, ਮਾਂ ਤਾਂ ਦੀਦੀ ਨੂੰ ਲੈਣ ਗਏ ਹਨ। ਅੱਛਾ, ਠੀਕ ਹੈ ਪੁੱਤ, ਰੱਖੜੀ ਆਉਣ ਵਾਲੀ ਹੈ ਨਾ, ਤਾਂ ਕਰਕੇ ਪ੍ਰੀਤ ਨੂੰ ਲੈਣ ਚਲੀ ਗਈ ਹੋਵੇਗੀ। ਪ੍ਰੀਤ ਦੀ ਭਾਬੀ ਕਹਿਣ ਲੱਗੀ, ਨਹੀਂ ਬਾਪੂ ਜੀ, ਉਹਨਾਂ ਦੇ ਘਰ ਵਿੱਚ ਕੋਈ ਝਗੜਾ ਹੋ ਗਿਆ। ਪ੍ਰੀਤ ਦੇ ਬਾਪੂ ਅਤੇ ਉਸ ਦੇ ਭਰਾ ਨੂੰ ਚਿੰਤਾ ਹੋਣ ਲੱਗੀ। ਪ੍ਰੀਤ ਦਾ ਭਰਾ ਕਹਿਣ ਲੱਗਿਆ ਕਿ ਮਾਂ ਨੂੰ ਇੰਨੀ ਕੀ ਜਲਦੀ ਸੀ ਪ੍ਰੀਤ ਨੂੰ ਲੈਣ ਜਾਣ ਦੀ, ਪਹਿਲਾਂ ਪੂਰੀ ਗੱਲ ਦਾ ਤਾਂ ਪਤਾ ਕਰ ਲੈਂਦੀ। ਪ੍ਰੀਤ ਦਾ ਬਾਪੂ ਕਹਿਣ ਲੱਗਿਆ ਕਿ ਕੋਈ ਗੱਲ ਨਹੀਂ, ਪ੍ਰੀਤ ਕੁਝ ਦਿਨ ਇੱਥੇ ਆ ਜਾਵੇਗੀ ਤਾਂ ਮਾਮਲਾ ਸ਼ਾਂਤ ਹੋ ਜਾਵੇਗਾ। ਕੁਝ ਘੰਟਿਆਂ ਬਾਅਦ ਪ੍ਰੀਤ ਅਤੇ ਉਸ ਦੀ ਮਾਂ ਪ੍ਰੀਤ ਦੇ ਪੇਕੇ ਘਰ ਆ ਗਈਆਂ। ਘਰ ਅੰਦਰ ਦਾਖਲ ਹੁੰਦੇ ਹੀ ਪ੍ਰੀਤ ਦੀ ਮਾਂ ਪ੍ਰੀਤ ਦੇ ਬਾਪੂ ਤੇ ਗੁੱਸੇ ਹੁੰਦੀ ਹੋਈ ਕਹਿਣ ਲੱਗੀ ਕਿ ਤੂੰ ਇੱਥੇ ਆਰਾਮ ਨਾਲ ਸੁੱਤਾ ਪਿਆ ਹੈ ਅਤੇ ਤੇਰੀ ਧੀ ਪਰੇਸ਼ਾਨੀ ਵਿੱਚ ਹੈ। ਪ੍ਰੀਤ ਦੇ ਬਾਪੂ ਨੇ ਆਪਣੀ ਧੀ ਦਾ ਸਿਰ ਪਲੋਸਿਆ ਅਤੇ ਉਸ ਦਾ ਹਾਲ ਚਾਲ ਪੁੱਛਿਆ। ਫਿਰ ਪ੍ਰੀਤ ਦਾ ਬਾਪੂ ਪ੍ਰੀਤ ਦੀ ਮਾਂ ਨੂੰ ਕਹਿਣ ਲੱਗਿਆ ਕਿ ਇੰਨਾ ਟਾਈਮ ਕਿਉਂ ਲੱਗ ਗਿਆ? ਪ੍ਰੀਤ ਦੀ ਮਾਂ ਕਹਿਣ ਲੱਗੀ ਕਿ ਕੋਈ ਬਹੁਤ ਜ਼ਰੂਰੀ ਕੰਮ ਸੀ। ਜ਼ਰੂਰੀ ਕੰਮ? ਇਹੋ ਜਿਹਾ ਕਿਹੜਾ ਜ਼ਰੂਰੀ ਕੰਮ ਸੀ? ਪ੍ਰੀਤ ਆਪਣੇ ਬਾਪੂ ਦੀ ਗੱਲ ਨੂੰ ਵਿੱਚੋਂ ਟੋਕਦੇ ਹੋਏ ਬੋਲੀ, ਬਾਪੂ, ਤੁਹਾਨੂੰ ਆਪਣੀ ਧੀ ਦੀ ਕੋਈ ਫਿਕਰ ਹੈ ਜਾਂ ਨਹੀਂ? ਪ੍ਰੀਤ ਦਾ ਬਾਪੂ ਕਹਿਣ ਲੱਗਿਆ ਕਿ ਧੀਏ, ਤੈਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ, ਇੱਥੇ ਤੈਨੂੰ ਕੋਈ ਕੁਝ ਨਹੀਂ ਕਹੇਗਾ। ਵਿਚਾਰੀ ਮੇਰੀ ਧੀ ਕਿੰਨੀ ਕਮਜ਼ੋਰ ਹੋ ਗਈ ਹੈ। ਪ੍ਰੀਤ ਦਾ ਬਾਪੂ ਕਹਿਣ ਲੱਗਿਆ ਕਿ ਪੁੱਤ, ਅਸੀਂ ਤੇਰਾ ਵਿਆਹ ਕੀਤਾ ਹੈ, ਤੈਨੂੰ ਵੇਚਿਆ ਨਹੀਂ। ਤੂੰ ਇੱਥੇ ਆਰਾਮ ਨਾਲ ਰਹਿ, ਸਾਨੂੰ ਤੇਰੀਆਂ ਦੋ ਰੋਟੀਆਂ ਨਾਲ ਕੋਈ ਵੀ ਫਰਕ ਨਹੀਂ ਪੈਂਦਾ। ਪ੍ਰੀਤ ਦੀ ਮਾਂ ਕਹਿਣ ਲੱਗੀ ਕਿ ਤੂੰ ਬੈਠ, ਮੈਂ ਤੇਰੀ ਭਰਜਾਈ ਨੂੰ ਚਾਹ ਬਣਾਉਣ ਲਈ ਕਹਿ ਕੇ ਆਉਂਦੀ ਹਾਂ। ਪ੍ਰੀਤ ਵੀ ਆਪਣੀ ਮਾਂ ਦੇ ਨਾਲ ਅੰਦਰ ਚਲੀ ਗਈ। ਪ੍ਰੀਤ ਦੇ ਬਾਪੂ ਕੋਲ ਉਸ ਦੀ ਦਾਦੀ ਵੀ ਬੈਠੀ ਸੀ। ਉਹ ਪ੍ਰੀਤ ਦੇ ਬਾਪੂ ਨੂੰ ਕਹਿਣ ਲੱਗੀ ਕਿ ਪੁੱਤ, ਇਹ ਜੋ ਕੁਝ ਵੀ ਹੋ ਰਿਹਾ ਹੈ ਉਹ ਚੰਗਾ ਨਹੀਂ ਹੈ। ਧੀਆਂ ਨੂੰ ਇੰਨਾ ਸਿਰ ਨਹੀਂ ਚੜ੍ਹਾਉਣਾ ਚਾਹੀਦਾ। ਜੇਕਰ ਪ੍ਰੀਤ ਦੀ ਮਾਂ ਨੂੰ ਕੁਝ ਕਹਾਂਗੇ ਤਾਂ ਉਹ ਲੜਾਈ ਕਰੇਗੀ, ਪਰ ਤੂੰ ਆਪਣੀ ਧੀ ਨੂੰ ਸਮਝਾ ਦੇਵੀਂ। ਪ੍ਰੀਤ ਦਾ ਬਾਪੂ ਕਹਿਣ ਲੱਗਿਆ, ਮਾਂ, ਪ੍ਰੀਤ ਕੁਝ ਦਿਨ ਇੱਥੇ ਰਹੇਗੀ ਅਤੇ ਉਸ ਦਾ ਗੁੱਸਾ ਸ਼ਾਂਤ ਹੋ ਜਾਵੇਗਾ।
ਪ੍ਰੀਤ ਦੀ ਭਾਬੀ ਚਾਹ ਬਣਾ ਕੇ ਲੈ ਆਈ। ਉਹ ਪ੍ਰੀਤ ਨੂੰ ਪੁੱਛਣ ਲੱਗੀ ਕਿ ਦੀਦੀ, ਇਹੋ ਜਿਹੀ ਕੀ ਗੱਲ ਹੋ ਗਈ ਸੀ? ਪ੍ਰੀਤ ਕਹਿਣ ਲੱਗੀ ਕਿ ਕੀ ਦੱਸਾਂ ਭਾਬੀ, ਇਹੋ ਜਿਹੀ ਸੱਸ ਰੱਬ ਕਿਸੇ ਨੂੰ ਨਾ ਦੇਵੇ। ਸਾਰਾ ਦਿਨ ਹਰਦੀਪ ਨੂੰ ਮੇਰੇ ਖਿਲਾਫ ਭੜਕਾਉਂਦੀ ਰਹਿੰਦੀ ਹੈ। ਉਹ ਮੇਰੇ ਨਾਲ ਲੜਨ ਲੱਗ ਪੈਂਦਾ ਹੈ। ਹੁਣ ਤਾਂ ਹਰਦੀਪ ਮੇਰੇ ਉੱਪਰ ਹੱਥ ਵੀ ਚੁੱਕਣ ਲੱਗ ਪਿਆ ਹੈ। ਹਰਦੀਪ ਨੂੰ ਤਾਂ ਸਿਰਫ ਆਪਣੀ ਮਾਂ ਦੇ ਦੁੱਖ ਤਕਲੀਫ ਹੀ ਨਜ਼ਰ ਆਉਂਦੇ ਹਨ। ਮੇਰੇ ਵਿੱਚ ਤਾਂ ਹਰ ਵੇਲੇ ਕਮੀਆਂ ਹੀ ਦਿਸਦੀਆਂ ਨੇ। ਪ੍ਰੀਤ ਦੀ ਭਾਬੀ ਕਹਿਣ ਲੱਗੀ ਕਿ ਪ੍ਰੀਤ, ਘਰਾਂ ਵਿੱਚ ਛੋਟੇ-ਮੋਟੇ ਝਗੜੇ ਤਾਂ ਹੁੰਦੇ ਹੀ ਰਹਿੰਦੇ ਨੇ। ਤੈਨੂੰ ਸ਼ਾਂਤ ਰਹਿਣਾ ਚਾਹੀਦਾ ਸੀ। ਜੇਕਰ ਤੂੰ ਸ਼ਾਂਤੀ ਨਾਲ ਵੀਰ ਜੀ ਨੂੰ ਸਮਝਾਉਂਦੀ ਤਾਂ ਉਹ ਜ਼ਰੂਰ ਸਮਝ ਜਾਂਦੇ। ਪ੍ਰੀਤ ਕਹਿਣ ਲੱਗੀ ਕਿ ਭਾਬੀ, ਤੈਨੂੰ ਕੀ ਲੱਗਦਾ ਹੈ ਕਿ ਮੈਂ ਆਪਣਾ ਘਰ ਖਰਾਬ ਕਰਨਾ ਚਾਹੁੰਦੀ ਹਾਂ? ਹਰਦੀਪ ਤਾਂ ਸਮਝਣ ਲਈ ਬਿਲਕੁਲ ਹੀ ਤਿਆਰ ਨਹੀਂ। ਭਾਬੀ, ਜੇਕਰ ਮੇਰੇ ਭਰਾ ਦਾ ਸੁਭਾਅ ਨਰਮ ਹੈ ਤਾਂ ਇਸਦਾ ਇਹ ਮਤਲਬ ਨਹੀਂ ਕਿ ਸਾਰੇ ਆਦਮੀ ਇੱਕੋ ਜਿਹੇ ਹੁੰਦੇ ਹਨ। ਪ੍ਰੀਤ ਦੀ ਭਾਬੀ ਕਹਿਣ ਲੱਗੀ ਕਿ ਕੋਈ ਗੱਲ ਨਹੀਂ, ਤੇਰਾ ਬਾਈ ਉਹਨਾਂ ਨਾਲ ਗੱਲ ਕਰੇਗਾ, ਸਭ ਕੁਝ ਠੀਕ ਹੋ ਜਾਊ। ਪ੍ਰੀਤ ਆਪਣੀ ਭਾਬੀ ਨੂੰ ਕਹਿਣ ਲੱਗੀ ਕਿ ਉਹ ਤਾਂ ਮੈਂ ਹੀ ਹਾਂ ਜੋ ਇੰਨਾ ਕੁਝ ਬਰਦਾਸ਼ਤ ਕਰ ਰਹੀ ਹਾਂ। ਜੇਕਰ ਤੈਨੂੰ ਇੱਦਾਂ ਦੀ ਸੱਸ ਤੇ ਘਰ ਵਾਲਾ ਮਿਲੇ ਹੁੰਦੇ ਤਾਂ ਤੂੰ ਦੋ ਦਿਨ ਨਹੀਂ ਸੀ ਕੱਟਣਾ। ਪ੍ਰੀਤ ਦੀ ਭਾਬੀ ਕਹਿਣ ਲੱਗੀ ਕਿ ਇੱਦਾਂ ਦੀ ਕੋਈ ਗੱਲ ਨਹੀਂ ਪ੍ਰੀਤ, ਘਰ ਵਸਾਉਣ ਲਈ ਜੇਕਰ ਥੋੜ੍ਹਾ ਝੁਕਣਾ ਵੀ ਪਵੇ ਤਾਂ ਇਸ ਵਿੱਚ ਕੋਈ ਹਰਜ ਨਹੀਂ। ਪ੍ਰੀਤ ਕਹਿੰਦੀ, ਹੋਰ ਕਿੰਨਾ ਕੁ ਝੁਕਾਂ ਮੈਂ? ਭਾਬੀ, ਮੰਮੀ ਤੁਹਾਡਾ ਖਿਆਲ ਰੱਖਦੇ ਹਨ, ਪਰ ਮੇਰੀ ਸੱਸ ਤਾਂ ਮੇਰੇ ਘਰ ਵਾਲੇ ਦੇ ਖਿਲਾ ਮੇਰੇ ਖਿਲਾਫ ਕੰਨ ਭਰਦੀ ਰਹਿੰਦੀ ਹੈ। ਦੂਜਿਆਂ ਨੂੰ ਸਮਝਾਉਣਾ ਬਹੁਤ ਸੌਖਾ ਹੁੰਦਾ ਹੈ, ਪਰ ਜਦੋਂ ਆਪਣੇ 'ਤੇ ਬੀਤਦੀ ਹੈ ਤਾਂ ਉਦੋਂ ਪਤਾ ਲੱਗਦਾ ਹੈ। ਪ੍ਰੀਤ ਦੀ ਇਹ ਗੱਲ ਸੁਣ ਕੇ ਪ੍ਰੀਤ ਦੀ ਭਾਬੀ ਚੁੱਪ ਕਰ ਗਈ, ਕਿਉਂਕਿ ਉਹ ਸਮਝ ਗਈ ਸੀ ਕਿ ਪ੍ਰੀਤ ਖੁਦ ਹੀ ਕੁਝ ਸਮਝਣਾ ਨਹੀਂ ਚਾਹੁੰਦੀ। ਦੋ ਦਿਨ ਬਾਅਦ ਰੱਖੜੀ ਸੀ। ਪ੍ਰੀਤ ਦੀ ਭਾਬੀ ਨੇ ਸਵੇਰੇ ਸੰਦੇਹਾਂ ਉੱਠ ਕੇ ਸਾਰਾ ਕੰਮ ਨਿਬੇੜ ਲਿਆ ਤੇ ਆਪਣੀ ਸੱਸ ਨੂੰ ਕਹਿਣ ਲੱਗੀ ਕਿ ਮੰਮੀ ਜੀ, ਮੈਂ ਆਪਣੇ ਪੇਕੇ ਆਪਣੇ ਵੀਰ ਜੀ ਦੇ ਰੱਖੜੀ ਬੰਨ੍ਹਣ ਚਲੀ ਜਾਵਾਂ? ਤਾਂ ਪ੍ਰੀਤ ਦੀ ਮਾਂ ਨੇ ਪ੍ਰੀਤ ਦੀ ਭਾਬੀ ਨੂੰ ਪੇਕੇ ਜਾਣ ਤੋਂ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ। ਪ੍ਰੀਤ ਦੀ ਭਾਬੀ ਵਿਚਾਰੀ ਮੂੰਹ ਮਸੋਸ ਕੇ ਰਹਿ ਗਈ। ਉਧਰ ਪ੍ਰੀਤ ਦੇ ਸਹੁਰੇ ਘਰ ਪੁਲਿਸ ਸਟੇਸ਼ਨ ਵਿੱਚੋਂ ਫੋਨ ਆਇਆ। ਹਰਦੀਪ ਨੂੰ ਪੁਲਿਸ ਸਟੇਸ਼ਨ ਪਹੁੰਚਣ ਲਈ ਕਿਹਾ ਗਿਆ। ਜਦੋਂ ਹਰਦੀਪ ਨੇ ਪੁਲਿਸ ਸਟੇਸ਼ਨ ਜਾ ਕੇ ਪਤਾ ਕੀਤਾ ਤਾਂ ਉਸ ਨੂੰ ਪਤਾ ਲੱਗਿਆ ਕਿ ਪ੍ਰੀਤ ਨੇ ਰਿਪੋਰਟ ਦਰਜ ਕਰਾਈ ਸੀ। ਉਸਨੇ ਕਿਹਾ ਸੀ ਕਿ ਮੇਰੇ ਸਹੁਰੇ ਦਾਜ ਲਈ ਮੈਨੂੰ ਤੰਗ ਪਰੇਸ਼ਾਨ ਕਰਦੇ ਹਨ। ਜਦੋਂ ਹਰਦੀਪ ਨੇ ਘਰ ਆ ਕੇ ਦੱਸਿਆ ਤਾਂ ਉਸਦੀ ਮਾਂ ਕਹਿਣ ਲੱਗੀ ਕਿ ਪੁੱਤ, ਆਪਾਂ ਤਾਂ ਕਦੇ ਦਾਜ ਮੰਗਿਆ ਹੀ ਨਹੀਂ। ਹਰਦੀਪ ਕਹਿਣ ਲੱਗਿਆ ਕਿ ਮਾਂ, ਪ੍ਰੀਤ ਆਪਾਂ ਨੂੰ ਦਾਜ ਦੇ ਝੂਠੇ ਖੇਸ ਕੇਸ ਵਿੱਚ ਫਸਾਉਣਾ ਚਾਹੁੰਦੀ ਹੈ। ਹਰਦੀਪ ਦੀ ਮਾਂ ਕਹਿਣ ਲੱਗੀ ਕਿ ਪੁੱਤ, ਇੱਕ ਵਾਰ ਆਪਾਂ ਤੇਰੇ ਸਹੁਰੇ ਘਰ ਚੱਲ ਕੇ ਗੱਲ ਕਰਦੇ ਹਾਂ, ਜੇਕਰ ਇਹ ਗੱਲ ਘਰ ਦੀ ਘਰੇ ਨਿਬੜ ਜਾਵੇ ਤਾਂ ਚੰਗਾ ਰਹੇਗਾ। ਹਰਦੀਪ ਕਹਿਣ ਲੱਗਿਆ, ਨਹੀਂ ਮਾਂ, ਮੈਂ ਪ੍ਰੀਤ ਅੱਗੇ ਨਹੀਂ ਝੁਕਾਂਗਾ। ਹਰਦੀਪ ਦਾ ਭਰਾ ਕਹਿਣ ਲੱਗਿਆ, ਵੀਰੇ, ਮਾਂ ਠੀਕ ਕਹਿ ਰਹੀ ਹੈ, ਜੇਕਰ ਆਪਾਂ ਕੋਰਟ ਕੇਸ ਵਿੱਚ ਫਸ ਗਏ ਫਿਰ ਨਿਕਲਣਾ ਔਖਾ ਹੋ ਜਾਵੇਗਾ। ਹਰਦੀਪ ਨੂੰ ਆਪਣੇ ਭਰਾ ਦੀ ਗੱਲ ਠੀਕ ਲੱਗੀ। ਇੱਧਰ ਪ੍ਰੀਤ ਆਪਣੀ ਮਾਂ ਕੋਲ ਬੈਠੀ ਫੋਨ ਚਲਾ ਰਹੀ ਸੀ। ਪ੍ਰੀਤ ਦਾ ਬਾਪੂ ਉਸ ਨੂੰ ਕਹਿਣ ਲੱਗਿਆ ਕਿ ਧੀਏ, ਜੇਕਰ ਬੈਠ ਕੇ ਤੇਰੇ ਸਹੁਰਿਆਂ ਨਾਲ ਗੱਲ ਕਰ ਲਈਏ ਤਾਂ ਚੰਗਾ ਰਹੇਗਾ। ਪ੍ਰੀਤ ਦੀ ਦਾਦੀ ਵੀ ਕੋਲ ਹੀ ਬੈਠੀ ਸੀ। ਪ੍ਰੀਤ ਕਹਿਣ ਲੱਗੀ, ਨਹੀਂ, ਮੈਂ ਉੱਥੇ ਵਾਪਸ ਨਹੀਂ ਜਾਵਾਂਗੀ, ਮੈਂ ਉਸ ਘਰ ਵਿੱਚ ਨੌਕਰ ਬਣ ਕੇ ਰਹਿ ਗਈ ਹਾਂ। ਹਾਂਜੀ ਦੋਸਤੋ, ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ। ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਕੱਲ੍ਹ ਕਹਾਣੀ ਦੇ ਅਗਲੇ ਭਾਗ ਦੇ ਨਾਲ। ਹੱਸਦੇ ਵਸਦੇ ਰਹੋ, ਰੱਬ ਰਾਖਾ।